ਉੱਠੋ ਵੀਰ ਪੰਜਾਬੀਓ, ਪੰਜਾਬ ਤੇ ਮੁਸੀਬਤ ਪਈ ਹੈ ਆਣ। ਕੁਦਰਤ ਨੇ ਢਾਇਆ ਕਹਿਰ ਜੀ ਤੇ ਹੋਇਆ ਬਹੁਤ ਨੁਕਸਾਨ। ਫਸਲਾਂ ਪਾਣੀ ਡੁੱਬੀਆਂ, ਪਾਣੀ ਵੜਿਆ ਘਰਾਂ ਵਿੱਚ ਆਣ। ਡੰਗਰ ਵੱਛਾ ਤਰ ਗਏ ਤੇ ਕਈ ਡਿੱਗ ਪਏ ਬਹੁਤ ਮਕਾਨ। ਦੇਸ਼ ਦਾ ਮੀਡੀਆ ਸੌਂ ਗਿਆ ਤੇ ਹਾਕਮ ਹੋਇਆ ਬਿਮਾਰ। ਰਹੇ ਵੇਖ ਤਮਾਸ਼ਾ ਦੂਰ ਤੋਂ ਤੇ ਤੈਥੋਂ ਖਾਂਦੇ ਖਾਰ। ਤੂੰ ਭੱਜ ਭੱਜ ਹਰ ਥਾਂ ਜਾਵਦਾ, ਆਫਤ ਜਦ ਵੀ ਆਈ ਵਿੱਚ ਸੰਸਾਰ। ਪੰਜਾਬ ਸਿਆਂ ਕੱਲਾ ਅੱਜ ਤੂੰ ਰਹਿ ਗਿਆ ਤੇ ਨਾ ਲਈ ਕਿਸੇ ਨੇ ਸਾਰ। ਉਹ ਤੇਰੇ ਪੁੱਤ ਪੰਜਾਬੀ ਸੂਰਮੇ ਤੇ ਨਾ ਰੱਖਦੇ ਕਿਸੇ ਤੋਂ ਆਸ। ਆਪੇ ਲੈਣ ਸੰਭਾਲ ਤਾਂ ਮੋਰਚੇ, ਉਹ ਕਰ ਗੁਰੂ ਚਰਨਾਂ ਵਿੱਚ ਅਰਦਾਸ। ਭਾਈ ਭਾਈਆਂ ਦੇ ਕੰਮ ਆਵਦੇ ਤੇ ਪੁੱਜੇ ਬਣ ਕੇ ਖਾਸ। ਹਰ ਲੋੜਵੰਦ ਤੱਕ ਪਹੁੰਚਿਓ ਤੇ ਨਾ ਕੋਈ ਹੋਵੇ ਕੋਈ ਨਿਰਾਸ਼। ਜਾਤ ਪਾਤ ਨਾ ਵੇਖਿਓ ਤੇ ਵੇਖਿਓ ਸਭ ਇਨਸਾਨ। ਬਣ ਕਨ੍ਹਈਏ ਗੁਰੂ ਤਾਂ ਸਾਹਿਬ ਦੇ, ਸੇਵਾ ਕਰਨੀ ਇੱਕ ਸਮਾਨ ਜੀ, ਸੇਵਾ ਕਰਨੀ ਇੱਕ ਸਮਾਨ।